Gurbani ਵਿੱਚ ਵਾਕ ਹੈ, ਸਾਜਨੁ ਮੀਤੁ ਸਖਾ ਕਰਿ ਏਕੁ, ਹਰਿ ਹਰਿ ਅਖਰ ਮਨਿ ਮਹਿ ਲੇਖੁ। ਦੇਖੋ, ਭਵ ਸਾਗਰ ਹੈ ਨਾ, ਸਾਰੇ ਡੋਲਦੇ ਪਏ ਆ। ਤੇ ਆਪਣੇ ਜਿਹੜੇ ਦੋਸਤ ਹਨ, ਸੱਜਣ ਨੇ, ਮਿੱਤਰ ਨੇ, ਆਪਣੇ ਸਖਾ ਨੇ, ਯਾਨੀ ਬਾਹਲੇ ਨੇੜੇ ਦੇ ਵੀ ਹਨ, ਆਪਾਂ ਉਹਨਾਂ ਤੇ ਆਸ ਧਰਾਂਗੇ, ਉਹਨਾਂ ਦੇ ਭਰੋਸੇ ਰਵਾਂਗੇ ਤੇ ਕੀ ਬਣੂਗਾ? ਉਹ ਤਾਂ ਵਿਚਾਰੇ ਆਪ ਡਰ ਦੇ ਵਿੱਚ ਜਿਉ ਰਹੇ, ਡਰ ਦੇ ਸਾਏ ਦੇ ਵਿੱਚ ਜਿਉ ਰਹੇ ਨੇ। ਉਹ ਤਾਂ ਆਪ ਵਿਚਾਰੇ ਬੜੇ ਡੋਲ ਰਹੇ ਨੇ, ਉਹ ਆਪਣੀ ਮਦਦ ਨਹੀਂ ਕਰ ਸਕਦੇ। ਤੇ ਸਾਜਨੁ ਮੀਤੁ ਸਖਾ ਕਰਿ ਏਕੁ, ਏਕ ਓੰਕਾਰ ਪ੍ਰਭੂ, ਜਿਹੜਾ ਆਪ ਅਡੋਲ ਹੈ, ਜਿਹੜਾ ਆਪ ਨਿਰਭਉ ਹੈ, ਬੇਖੌਫ, ਉਹੀ ਆਸਰਾ ਦੇ ਸਕਦਾ ਹੈ ਨਾ। ਜਿਹੜਾ ਆਪ ਅਵਿਚਲ ਹੋਵੇ, ਅਵਿਨਾਸ਼ੀ ਹੋਵੇ, ਅਡੋਲ ਹੋਵੇ, ਉਹਦਾ ਆਸਰਾ ਪਕੜੇ ਹੀ ਗੱਲ ਬਣ ਸਕਦੀ ਹੈ ਨਾ। ਜਿਹੜੇ ਆਪ ਵਿਚਾਰੇ ਡਰੇ ਹੋਣ, ਆਪ ਡੋਲਦੇ ਪਏ ਹੋਣ, ਡਾਵਾਂ ਡੋਲ ਹੋਵੇ ਜਿਨ੍ਹਾਂ ਦੀ ਕਸ਼ਤੀ, ਉਹਨਾਂ ਤੇ ਆਪਾਂ ਆਸ ਕਰਾਂਗੇ, ਉਹਨਾਂ ਤੇ ਭਰੋਸਾ ਕਰਾਂਗੇ, ਤਾਂ ਤਾਂ ਕਲਿਆਣ ਨਹੀਂ ਨਾ ਹੋ ਸਕਦਾ। ਤੇ ਵੈਸੇ ਤਾਂ ਗੁਰਬਾਣੀ 'ਚ ਇਹ ਵੀ ਕਿਹਾ ਕਿ ਮੇਰਾ ਮਾਤਾ ਵੀ ਤੂੰ, ਮੇਰਾ ਪਿਤਾ ਵੀ ਤੂੰ, ਮੇਰਾ ਸਭ ਕੁਝ ਤੂੰ, ਬੰਧਪ, ਸਭ ਕੁਝ ਹੇ ਪ੍ਰਭੂ ਤੂੰ ਹੀ ਹੈ। ਕਿਉਂਕਿ ਸਾਰਾ ਭਰੋਸਾ ਜਦੋਂ ਆਪਾਂ ਏਕ ਓੰਕਾਰ ਤੇ ਰੱਖਦੇ ਹਾਂ ਨਾ, ਤੇ ਪ੍ਰਭੂ ਸੁਣਦੇ ਨੇ, ਪ੍ਰਭੂ ਦਿਆਲੂ ਨੇ। ਅਰਦਾਸ ਕਰਦੇ ਹਾਂ ਤਾਂ ਆਪਾਂ ਪ੍ਰਭੂ ਦੇ ਅੱਗੇ, ਤੇ ਜੇ ਕਬੂਲ ਹੋ ਜਾਏ ਤੇ ਬਹੁਤ ਚੰਗੀ ਗੱਲ ਹੈ, ਤੇ ਜੇ ਨਹੀਂ ਹੋਈ ਹੋਵੇ ਤੇ ਪ੍ਰਭੂ ਦਾ ਹੁਕਮ ਹੈ ਬਈ, ਉਸ ਦਾ ਹੁਕਮ ਮਿੱਠਾ ਕਰਕੇ ਮੰਨੀਏ। ਲੇਕਿਨ ਆਸ ਭਰੋਸਾ ਮਾਲਕ ਦਾ ਹੀ ਰੱਖੀਏ ਆਪਣੇ ਦਿਲ ਦੇ ਵਿੱਚ। ਤੇ ਹਰ ਹਰ ਅੱਖਰ ਮਨ ਮਹਿ ਲੇਖ, ਦਿਲ ਦੇ ਵਿੱਚ ਭਰੋਸਾ ਕੇਵਲ ਤੇ ਕੇਵਲ ਮਾਲਕ ਦਾ ਹੋਣਾ ਚਾਹੀਦਾ, ਤਾਂ ਹੀ ਕਲਿਆਣ ਹੈ। ਕਿਉਂਕਿ ਸ਼ਰਨ ਉਸੇ ਦੀ ਜਾਈਦਾ ਹੈ ਜਿਹੜਾ ਆਪ ਸ਼ਰਨ ਯੋਗ ਹੋਵੇ, ਸ਼ਰਨ ਦੇਣ ਸਮਰੱਥ ਹੋਵੇ। ਜਿਹੜਾ ਆਪ ਸ਼ਰਨ ਲੱਭਦਾ ਪਿਆ ਹੋਵੇ, ਉਹਦੇ ਕੋਲੇ ਜਾਣ ਨਾਲ ਕੋਈ ਗੱਲ ਨਹੀਂ ਬਣਦੀ। ਕਿੰਨਾ ਖੂਬਸੂਰਤ ਸ਼ਬਦ ਹੈ, ਸਾਜਨੁ ਮੀਤੁ ਸਖਾ ਕਰਿ ਏਕੁ, ਹਰਿ ਹਰਿ ਅਖਰ ਮਨ ਮਹਿ ਲੇਖੁ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।